ਟ੍ਰੇਨ ਦੇ ਵਿੱਚ ਸਫ਼ਰ ਕਰਨ ਵਾਲਿਆਂ ਲਈ ਬੜੀ ਅਹਿਮ ਤੇ ਜ਼ਰੂਰੀ ਖਬਰ ਹੈ, ਕਿਉਂਕਿ ਹੁਣ ਜਿਹੜੀ ਤਤਕਾਲ ਟਿਕਟ ਦੀ ਬੁਕਿੰਗ ਆ, ਉਸ ਤੇ ਬਹੁਤ ਵੱਡਾ ਅਪਡੇਟ ਹੋਣ ਜਾ ਰਿਹਾ, ਕਿਉਂਕਿ ਤਤਕਾਲ ਟਿਕਟ ਦੀ ਬੁਕਿੰਗ ਲਈ ਤੁਹਾਨੂੰ ਦਸਤਾਵੇਜ਼ ਤੇ ਹੋਰ ਵੀ ਕਈ ਚੀਜ਼ਾਂ ਲਾਜ਼ਮੀ ਹੋ ਗਈਆਂ ਨੇ। ਹਾਲਾਂਕਿ ਇਹ ਵੀ ਕਿਹਾ ਜਾ ਰਿਹਾ, ਪੂਰੀ ਡਿਟੇਲ ਦੱਸਾਂਗੇ ਕਿ ਇਹ ਜਿਹੜਾ ਅਮਲ ਆ, ਸਰਕਾਰ ਜਿਹੜਾ ਰੇਲਵੇ ਮੰਤਰਾਲੇ ਵੱਲੋਂ ਜਿਹੜਾ 1 ਜੁਲਾਈ ਤੋਂ ਲਿਆਇਆ ਜਾਏਗਾ, ਯਾਨੀ ਸਿੱਧੇ ਤੌਰ ਤੇ ਹੁਣ ਤਤਕਾਲ ਟਿਕਟ ਦੀ ਬੁਕਿੰਗ ਦੇ ਜਿਹੜੇ ਨਿਯਮ ਨੇ, ਉਹਦੇ ਵਿੱਚ ਬਦਲਾਅ ਹੋਣ ਜਾ ਰਿਹਾ। ਦੱਸ ਦਈਏ ਕਿ ਤਤਕਾਲ ਟਿਕਟ ਦੀ ਬੁਕਿੰਗ ਨਾਲ 1 ਜੁਲਾਈ 2025 ਤੋਂ ਯਾਤਰੀਆਂ ਲਈ ਜਿਹੜੀ ਸਕੀਮ ਦੇ ਤਹਿਤ ਟਿਕਟ ਬੁੱਕ ਕਰਨ ਦੇ ਆਧਾਰ ਦੇ ਲਈ ਆਧਾਰ ਆਥੈਂਟੀਕੇਸ਼ਨ ਕਰਵਾਉਣਾ ਜ਼ਰੂਰੀ ਹੋਏਗਾ। ਯੂਜ਼ਰ ਦਾ ਆਧਾਰ ਆਥੈਂਟੀਕੇਸ਼ਨ ਪੂਰਾ ਹੋਣ ਤੋਂ ਬਾਅਦ ਹੀ ਵੈਬਸਾਈਟ ਜਾਂ ਮੋਬਾਈਲ ਐਪ ਤੇ ਤਤਕਾਲ ਟਿਕਟ ਦੀ ਬੁਕਿੰਗ ਕੀਤੀ ਜਾ ਸਕੇਗੀ। ਇਸ ਨਿਯਮ ਦਾ ਉਦੇਸ਼ ਇਹ ਸੁਨਿਸ਼ਚਿਤ ਕਰਨਾ ਹੋਏਗਾ ਕਿ ਤਤਕਾਲ ਸਕੀਮ ਦਾ ਲਾਭ ਆਮ ਯਾਤਰੀਆਂ ਨੂੰ ਸਿੱਧਾ ਪਹੁੰਚੇ। ਰੇਲਵੇ ਮੰਤਰਾਲੇ ਵੱਲੋਂ ਇਹ ਵੀ ਸਾਫ਼ ਕੀਤਾ ਗਿਆ ਹੈ ਕਿ 15 ਜੁਲਾਈ 2025 ਤੋਂ ਤਤਕਾਲ ਟਿਕਟ ਦੀ ਬੁਕਿੰਗ ਦੇ ਦਰਮਿਆਨ ਜੇਕਰ OTP ਆਧਾਰਿਤ ਆਧਾਰ ਸਤਿਆਪਨ ਵੀ ਜ਼ਰੂਰੀ ਹੋਏਗਾ। ਇਸ ਦਾ ਮਤਲਬ ਹੈ ਕਿ ਬੁਕਿੰਗ ਦੇ ਵੇਲੇ ਯਾਤਰੀ ਦੇ ਰਜਿਸਟਰ ਮੋਬਾਈਲ ਨੰਬਰ ਤੇ ਇੱਕ OTP ਭੇਜਿਆ ਜਾਏਗਾ, ਜਿਸ ਦਾ ਕਨਫਰਮੇਸ਼ਨ ਵੈਰੀਫਿਕੇਸ਼ਨ ਹੋਣ ਤੋਂ ਬਾਅਦ ਹੀ ਤਤਕਾਲ ਟਿਕਟ ਦੀ ਬੁਕਿੰਗ ਜਿਹੜੀ ਆ, ਉਹ ਪਾਰਦਰਸ਼ੀ ਬਣਾਉਣ ਦੇ ਲਈ ਰੇਲਵੇ ਨੇ ਅਧਿਕ੍ਰਿਤ ਟਿਕਟ ਏਜੰਟਾਂ ਤੇ ਕੁਝ ਪ੍ਰਤੀਬੰਧ ਵੀ ਲਗਾਏ ਨੇ। ਨਵੇਂ ਨਿਯਮਾਂ ਤਹਿਤ ਏਜੰਟ ਪਹਿਲੇ ਦਿਨ ਤਤਕਾਲ ਟਿਕਟ ਵਿੰਡੋ ਤੋਂ ਪਹਿਲਾਂ 30 ਮਿੰਟ ਦੇ ਵਿੱਚ ਟਿਕਟ ਬੁੱਕ ਨਹੀਂ ਕਰ ਪਾਉਣਗੇ ਤੇ ਇਸ ਦੇ ਤਹਿਤ ਏਸੀ ਕਲਾਸ ਦੇ ਲਈ ਸਵੇਰੇ 10 ਤੋਂ ਰਾਤ 10:30 ਵਜੇ ਤੱਕ ਤੇ ਨੌਨ ਏਸੀ ਦੇ ਵਿੱਚ ਸਵੇਰ 11 ਤੋਂ ਲੈ ਕੇ 11:30 ਵਜੇ ਤੱਕ ਜਿਹੜਾ ਉਹ ਵੇਲਾ ਹੋਏਗਾ। ਤੇ ਰੇਲਵੇ ਮੰਤਰਾਲੇ ਨੇ IRCTC ਦੇ ਇਹਨਾਂ ਨਿਯਮਾਂ ਦੇ ਅਨੁਸਾਰ ਸਿਸਟਮ ਨੇ ਜ਼ਰੂਰੀ ਬਦਲਾਅ ਕਰਨ ਦੇ ਹੁਕਮ ਦਿੱਤੇ ਹਨ ਤੇ ਇਸ ਤੋਂ ਇਲਾਵਾ ਜਿੰਨੇ ਜ਼ੋਨਲ ਰੇਲਵੇ ਡਿਵੀਜ਼ਨ ਨੇ, ਇਸ ਨੂੰ ਅਪਡੇਟ ਕਰਨ ਦੀ ਜਾਣਕਾਰੀ ਦੇਣ ਲਈ ਕਿਹਾ ਗਿਆ ਹੈ, ਤਾਂ ਕਿ ਸਮੇਂ ਤੇ ਨਵੇਂ ਨਿਯਮ ਲਾਗੂ ਹੋ ਸਕਣ ਤੇ ਲੋਕਾਂ ਨੂੰ ਵੀ ਇਸ ਬਾਰੇ ਜਾਣਕਾਰੀ ਮਿਲ ਸਕੇ। ਹਾਲਾਂਕਿ ਇਹ ਜਿਹੜੇ ਨਿਯਮ ਨੇ, ਉਹ 1 ਜੁਲਾਈ 2025 ਤੋਂ ਲਾਗੂ ਹੋ ਜਾਣਗੇ।